ਜਾਤੀ ਦੇ ਆਗੂ ਅਤੇ ਭਾਜਪਾ ਦੇ ਜ਼ਿਲ੍ਹਾ ਜਨਰਲ ਸਕੱਤਰ ਸੰਜੀਵ ਕੁਮਾਰ ਦੀ ਸੁਰੱਖਿਆ ਵਾਪਸ ਲੈਣ ਨੂੰ ਲੈ ਕੇ ਵੱਖ-ਵੱਖ ਦਲਿਤ ਜਥੇਬੰਦੀਆਂ ਨੇ ਭੰਡਾਰੀ ਪੁਲ ਤੇ ਰੋਸ ਪ੍ਰਦਰਸ਼ਨ ਕੀਤਾ ਅਤੇ ਮੰਗ ਕੀਤੀ ਕਿ ਸੰਜੀਵ ਕੁਮਾਰ, ਜਿਨ੍ਹਾਂ ਦੀ ਸੁਰੱਖਿਆ ਵਾਪਸ ਲੈ ਲਈ ਗਈ ਹੈ, ਨੂੰ ਤੁਰੰਤ ਵਾਪਸ ਕੀਤਾ ਜਾਵੇ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਮੌਜੂਦ ਸਨ, ਜਿਸ ਤੇ ਉਹਨਾਂ ਵੱਲੋਂ 8 ਦਿਨ ਬਾਅਦ ਸੰਜੀਵ ਕੁਮਾਰ ਦੀ ਸੁਰੱਖਿਆ ਬਹਾਲ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਯੁੱਧਵੀਰ ਰਾਣਾ, ਸਨੀ ਦਾਨਵ, ਨਰਿੰਦਰ ਗੋਲਡੀ ਸਮੇਤ ਵੱਡੀ ਗਿਣਤੀ ਵਿੱਚ ਭਾਈਚਾਰੇ ਦੇ ਲੋਕ ਮੌਜੂਦ ਸਨ।
ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਕੋਈ ਹੱਲ ਕੱਢਾਂਗੇ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਵੀ ਸਾਡੇ ਕਰਕੇ ਕੋਈ ਅੰਮ੍ਰਿਤਸਰ ਦੇ ਵਿੱਚ ਅਮਨ ਚੈਨ ਦੀ ਕੋਈ ਸਥਿਤੀ ਖਰਾਬ ਹੋਵੇ। ਅਸੀਂ ਵੀ ਅਮਨ ਸ਼ਾਂਤੀ ਪਸੰਦ ਵਿਅਕਤੀ ਹਾਂ, ਪਰ ਕਹਿੰਦੇ ਬਾਬਾ ਸਾਹਿਬ ਨੇ ਕਿਹਾ ਵਾ ਕਿ ਪੜ੍ਹੋ ਲਿਖੋ ਤਾਂ ਸੰਘਰਸ਼ ਕਰੋ। ਸੰਘਰਸ਼ ਕਰਨ ਤੇ ਸਾਨੂੰ ਇਹਨਾਂ ਨੇ ਮਜਬੂਰ ਕੀਤਾ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਕੋਆਪਰੇਟ ਕੀਤਾ ਹੈ। ਪਰ ਜੇ ਇਸ ਤੋਂ ਬਾਅਦ ਵੀ ਕੋਈ ਇਹਨਾਂ ਨੇ ਸੁਖਾਵਾਂ ਰਿਜ਼ਲਟ ਨਾ ਦਿੱਤਾ ਤੇ ਫਿਰ ਇਹ ਅਸੀਂ ਆਪਣਾ ਜੋ ਸਾਡਾ ਰਾਈਟ ਬਣਦਾ ਸੀ ਉਹ ਕਰਾਂਗੇ, ਤੇ ਜੋ ਇੱਕ ਬੰਦਾ ਇਹਨਾਂ ਦਾ।
ਆਪਾਂ ਧਰਨਾ ਰੱਖਿਆ ਸੀ ਤੇ ਆਏ ਸਾਰੇ ਅਫਸਰ, ਆ ਕੇ ਕਹਿਣ ਲੱਗੇ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਪਰ ਹੁਣ ਇਹ ਫੈਸਲਾ ਮੈਂ ਇਕੱਲਾ ਨਹੀਂ ਲੈ ਸਕਦਾ। ਮੈਂ ਕਿਹਾ ਵੀ ਜੀ ਸਾਰੇ ਬੈਠੇ ਨੇ ਭੰਡਾਰੀ ਪੁਲ ਤੇ, ਇਹ ਗੱਲ ਉਹਨਾਂ ਦੇ ਵਿੱਚ ਜਾ ਕੇ ਤੁਸੀਂ ਰੱਖੋ। ਉਹ ਕਹਿਣ ਲੱਗੇ ਠੀਕ ਹੈ ਜੀ। ਤੇ ਭੰਡਾਰੀ ਪੁਲ ਤੇ ਅਫਸਰਾਂ ਨੇ ਆਸ਼ਵਾਸਨ ਦਿੱਤਾ ਕਿ ਵੀ ਆਪਣੇ ਰਵਿਦਾਸ ਸਮਾਜ ਤੇ ਵਾਲਮੀਕੀ ਸਮਾਜ, ਹੋਰ ਵੀ ਹਿੰਦੂ ਸੰਗਠਨ ਵੀ ਸਾਡੇ ਨਾਲ ਸਾਰੇ ਉੱਥੇ ਖਲੋਤੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਵੀ ਸਾਨੂੰ 8 ਦਿਨ ਦੇ ਵਿੱਚ ਵੀ ਤੁਹਾਨੂੰ ਆਪਾਂ ਰਿਜ਼ਲਟ ਦੇਵਾਂਗੇ ਇਹਦਾ।
ਸੰਜੀਵ ਜੀ ਹੋਣਾਂ ਦੀ ਜਿਹੜੀ ਸਿਕਿਉਰਿਟੀ ਵਿਡਰਾਅ ਦਾ ਇਸ਼ੂ ਹੈ, ਕੋਈ ਲੀਗਲ ਟੈਕਨੀਕਲ ਇਸ਼ੂ ਕਰਕੇ, ਜੋ ਕਿ ਉਹਨਾਂ ਨੇ ਤੁਹਾਨੂੰ ਆਪ ਹੀ ਦੱਸਿਆ ਕਿ ਕਿਸੇ ਹੋਰ ਆਫੀਸਰ ਦੇ ਕਿਸੇ ਪਰਚੇ ਦੇ ਰਿਲੇਟਡ ਕੁਝ ਹੋਇਆ ਸੀ, ਜਿਹਦਾ ਕਰਕੇ ਉਹਨਾਂ ਦੀ ਕਿਸੇ ਤਰੀਕੇ ਦੀ ਇਨਵੋਲਵਮੈਂਟ ਜਿਹੜੀ ਕਿਸੇ ਤਰੀਕੇ ਦੀ ਹੋਈ ਸੀ ਉਹਦੇ ਵਿੱਚ, ਜਿਹਦਾ ਕਰਕੇ ਇਹ ਚੀਜ਼ ਹੋ ਗਈ। ਹੁਣ ਉਸ ਚੀਜ਼ ਨੂੰ ਦੁਬਾਰਾ ਰੀਕਨਸੀਡਰ ਕੀਤਾ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਇਹ ADGP security level ਤੱਕ ਸਾਰਾ ਕੁਝ ਜਾਂਦਾ। ਸੋ ਉਹਦੀ ਰਿਪੋਰਟ ਜਿਹੜੀ ਹੈ ਉਹ ਉੱਥੇ ਅੰਡਰ ਡਿਸਕਸ਼ਨ ਆ। ਸੋ ਪੰਜਾਬ ਪੁਲਿਸ ਪੂਰੀ ਵਚਨਬੱਧ ਆ ਹਰ ਇੱਕ ਬੰਦੇ ਦੀ ਸਿਕਿਉਰਿਟੀ ਵਾਸਤੇ। ਸਾਡੇ ਕੋਲ ਸਿਕਿਉਰਿਟੀ ਦੇ ਹੋਰ ਵੀ ਕਈ ਢੰਗ ਹੁੰਦੇ ਜਿਹੜੇ ਇਸ ਕੇਸ 'ਚ ਵੀ ਅਪਣਾਏ ਜਾ ਰਹੇ ਆ। ਜਿਹੜੀ ਇਹਨਾਂ ਦੇ ਪਰਸਨਲ ਜਿਹੜੇ ਗਨਮੈਨ ਦੇ ਸਿਕਿਉਰਿਟੀ ਦਾ ਇਸ਼ੂ ਆ, ਉਹ ਬਿਲਕੁਲ ਜਲਦ ਤੋਂ ਜਲਦ, ਜਿਵੇਂ ਕਿ ਅਸੀਂ ਇੱਕ ਹਫ਼ਤੇ ਦਾ ਟਾਈਮ ਕਿਹਾ, ਇਹਦੇ ਵਿੱਚ ਵਿੱਚ ਬਿਲਕੁਲ ਹੱਲ ਕਰ ਲਿਆ ਜਾਊਗਾ।
ਜ਼ਿਲ੍ਹੇ ਵਿੱਚ।